ਇੱਥੇ ਸੜਕਾਂ ਤੇ ਸ਼ਾਮ ਤੇ ਸਵੇਰੇ ਘੁੰਮਦੇ ਨੇ, ਇੱਥੇ ਮੇਰੇ ਵਰਗੇ ਵੇਲੇ ਵੀ ਬਥੇਰੇ ਘੁੰਮਦੇ ਨੇ। ਸੁੱਚੇ ਸੱਚੇ ਅਹਿਸਾਸਾਂ ਨਾਲ ਆਪਣੇ ਰੰਗਾਂ ਵਿੱਚ ਰੰਗ ਜਾਣ ਵਾਲੇ ਬੰਦੇ ਆਮ ਨਹੀਂਓ ਹੁੰਦੇ। ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ ਜੀ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂਓ ਹੁੰਦੇ। ਵਾਕਈ ਜਦੋਂ ਪਤਾ ਹੋਵੇ ਵੀ ਜੰਗ ਤੇ ਚੱਲੇ ਹੈ ਤੇ ਇੱਕ ਸੋਚ ਦੇ ਨਾਲ, ਇੱਕ ਜਜ਼ਬੇ ਦੇ ਨਾਲ ਜੰਗ 'ਚ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਦਿਲੋਂ ਪ੍ਰਣਾਮ, ਦਿਲੋਂ ਸਲੂਟ ਟੂ ਇੰਡੀਅਨ ਆਰਮੀ। ਅੱਜ ਸਿੰਦੂਰ ਸ਼ੌਰਿਆ ਯਾਤਰਾ, ਸਿੰਦੂਰ ਸ਼ੌਰਿਆ ਤਿਰੰਗਾ ਯਾਤਰਾ ਸਾਡੇ ਰਾਜਪੁਰਾ 'ਚ ਸ਼ਾਮ ਨੂੰ ਪੰਜ ਵਜੇ ਖਾਟੂ ਸ਼ਾਹ ਮੰਦਰ ਟਾਊਨ ਤੋਂ ਕੱਢੀ ਜਾ ਰਹੀ ਹੈ ਤੇ ਇਹ ਯਾਤਰਾ ਜਿਹੜੀ ਹੈ ਉਹ ਐਮਰਜੈਂਸੀ ਰਿਸਪੌਂਸ ਟੀਮ ਵੱਲੋਂ ਆਯੋਜਿਤ ਹੈ ਤੇ ਇਹਦੇ ਵਿੱਚ ਸਾਰੇ ਰਾਜਪੁਰਾ ਨਿਵਾਸੀਆਂ ਨੂੰ ਇੱਕ ਵਿਨਮਰ ਨਿਵੇਦਨ ਕਰਨ ਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ ਕਿ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਸ਼ੌਰਿਆ ਯਾਤਰਾ ਦੇ ਵਿੱਚ, ਤਿਰੰਗਾ ਯਾਤਰਾ ਦੇ ਵਿੱਚ, ਸਿੰਦੂਰ ਸ਼ੌਰਿਆ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਿਲ ਹੋਵੋ। ਕਿਸੇ ਵੀ ਨਾਮ ਨਾਲ ਕਹਿ ਲਓ ਇਹਨੂੰ, ਤਾਂ ਇਹ ਸ਼ੌਰਿਆ ਦਾ ਹੀ ਕੰਮ ਹੀ ਕੀਤਾ ਹੈ। ਇਹਨੂੰ ਸ਼ੌਰਿਆ ਯਾਤਰਾ, ਤਿਰੰਗਾ ਯਾਤਰਾ, ਸਿੰਦੂਰ ਸ਼ੌਰਿਆ ਤਿਰੰਗਾ ਯਾਤਰਾ, ਕੁਝ ਵੀ ਕਹਿ ਸਕਦੇ ਹਾਂ। ਔਰ ਜਦੋਂ ਅਸੀਂ ਘਰਾਂ 'ਚ ਸੁੱਤੇ ਹੁੰਦੇ ਆ ਤਾਂ ਉਹ ਆਰਮੀ ਜਿਹੜੀ ਸਾਨੂੰ ਸੁਰੱਖਿਆ ਦਿੰਦੀ ਹੈ, ਆਰਮੀ ਦੇ ਜਵਾਨ, ਆਰਮੀ ਦੀ ਪੂਰੀ ਪੂਰਾ ਸਿਸਟਮ ਸਾਨੂੰ ਰੋਜ਼ ਘਰਾਂ 'ਚ ਸੋਹਣੀ ਨੀਂਦ ਦਿੰਦਾ। ਅਸੀਂ ਆਪਣੇ ਬੱਚਿਆਂ ਨਾਲ ਕਿਤੇ ਵੀ ਘੁੰਮ ਸਕਦੇ ਹਾਂ। ਆ ਅਸੀਂ ਦੇਖਦੇ ਹਾਂ, ਹਰ ਸਾਲ ਅਮਰਨਾਥ ਜਾਂਦੇ ਹਾਂ ਤਾਂ ਕਿੰਨੀ ਸੋਹਣੀ ਵਿਵਸਥਿਤ ਇੱਕ ਟੀਮ ਐਮਰਜੈਂਸੀ the we in case of emergency ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੋ ਜਾਏ ਤਾਂ ਆਰਮੀ ਉੱਥੇ ਤਾਇਨਾਤ ਰਹਿੰਦੀ ਹੈ ਸੇਫਟੀ ਦੇ ਲਈ। ਔਰ ਵੈਸੇ ਹੀ ਜਦੋਂ ਅਸੀਂ ਆਰਮੀ ਦੀ ਕੋਈ ਵਰਦੀ ਦੇ ਵਿੱਚ ਕਿਸੇ ਵੀ ਜਵਾਨ ਨੂੰ ਦੇਖ ਲੈਂਦੇ ਹਾਂ ਤਾਂ ਸਾਡਾ ਮਨ ਨਿਸ਼ਚਿੰਤ ਹੋ ਜਾਂਦਾ ਕਿ ਅਸੀਂ ਇੱਥੇ ਸੇਫ ਹੈ। ਔਰ ਉਹ ਪੰਜਾਬ 'ਚ ਐਂਟਰ ਕਰਦੇ ਹੀ ਮੈਨੂੰ ਲੱਗਦਾ ਮੇਬੀ ਪੰਜਾਬ ਤੋਂ ਪਿੱਛੇ ਵੀ ਹਰ ਹੋਟਲ ਤੇ, ਹਰ ਢਾਬੇ ਤੇ, ਹਰ ਪੈਟਰੋਲ ਪੰਪ ਤੇ ਅਮਰਨਾਥ ਯਾਤਰੀਆਂ ਨੂੰ ਸੁਰੱਖਿਆ ਦੇਣ ਦੇ ਲਈ ਤਾਇਨਾਤ ਰਹਿੰਦੇ। ਇਹ ਸਿਰਫ ਅਮਰਨਾਥ ਜਾਣ ਵਾਲੇ ਯਾਤਰੀਆਂ ਲਈ ਯਾਤਰੀਆਂ ਲਈ ਨਹੀਂ ਹੁੰਦੀ, ਆਰਮੀ ਸਾਰੇ ਦੇਸ਼ ਦੀ ਰੱਖਿਆ ਕਰਦੀ ਹੈ, ਸਾਰੇ ਦੇਸ਼ ਨੂੰ ਸੁਰੱਖਿਆ ਦਿੰਦੀ ਹੈ, ਸੇਫਟੀ ਦਿੰਦੀ ਹੈ। ਤਾਂ ਉਸ ਆਰਮੀ ਦੇ ਜਵਾਨਾਂ ਦੇ ਲਈ, ਇੰਡੀਅਨ ਆਰਮੀ ਲਈ ਅੱਜ ਸਿੰਦੂਰ ਸ਼ੌਰਿਆ ਤਿਰੰਗਾ ਯਾਤਰਾ ਰਾਜਪੁਰਾ 'ਚ ਕੱਢੀ ਜਾਣੀ ਹੈ। ਤਾਂ ਪੋਲੀਟੀਕਲੀ ਇਸ ਚੀਜ਼ ਨੂੰ ਨਾ ਦੇਖਦੇ ਹੋਏ, ਇਹ ਕੋਈ ਪੋਲੀਟੀਕਲ ਮੰਚ ਨਹੀਂ ਹੈ, ਇਹਦੇ 'ਚ ਹਰ ਰਾਜਨੀਤਿਕ ਦਲ ਦਾ, ਹਰ ਸਮਾਜਿਕ ਸੰਗਠਨ ਦਾ, ਹਰ ਬੰਦਾ ਜਿਹੜਾ ਤਿਰੰਗੇ ਨੂੰ ਪਿਆਰ ਕਰਦਾ ਹੈ, ਦੇਸ਼ ਨੂੰ ਪਿਆਰ ਕਰਦਾ ਹੈ, ਆਪਣਾ ਸਮਾਂ ਕੱਢ ਕੇ ਜ਼ਰੂਰ ਸ਼ਾਮਲ ਹੋਵੇ। ਮੇਰੀ ਬੇਨਤੀ ਹੈ ਆਪ ਜੀ ਦੇ ਸਾਰਿਆਂ ਦੇ ਚਰਨਾਂ ਦੇ ਵਿੱਚ ਕਿ ਅੱਜ ਇਹ ਸ਼ਾਮ ਨੂੰ ਛੇ ਵਜੇ ਖਾਟੂ ਸ਼ਾਮ ਮੰਦਰ ਤੋਂ ਸ਼ੁਰੂ ਹੋਣੀ ਹੈ ਔਰ ਇਸ ਯਾਤਰਾ ਦੇ ਵਿੱਚ ਮਹਿਲਾਵਾਂ, ਮੇਰੇ ਭਰਾ, ਬੜੇ ਛੋਟੇ, ਸਾਡੇ ਬਜ਼ੁਰਗ, ਹਰ ਬੰਦਾ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਵੇ ਤੇ ਉਹਨਾਂ ਜਵਾਨਾਂ ਨੂੰ ਬਹੁਤ ਐਪਰੀਸ਼ੀਏਸ਼ਨ ਮਿਲੇਗੀ, ਇੰਡੀਅਨ ਆਰਮੀ ਨੂੰ ਐਪਰੀਸ਼ੀਏਸ਼ਨ ਮਿਲੇਗੀ, ਜਿਹੜੇ ਸਾਡੇ ਦੇਸ਼ ਦੀ ਰਾਖੀ ਲਈ, ਸਾਡੇ ਲਈ ਦਿਨ ਪ੍ਰਤੀ ਦਿਨ ਆਪਣੀ ਜਾਨਾਂ ਕੁਰਬਾਨ ਕਰਦੇ ਹੈ। ਤਾਂ ਆਪ ਜੀ ਨੂੰ ਸਾਰਿਆਂ ਨੂੰ ਵਿਨਮਰ ਨਿਵੇਦਨ ਹੈ ਕਿ ਕਿਰਪਾ ਕਰਕੇ ਇਸ ਯਾਤਰਾ 'ਚ ਜ਼ਰੂਰ ਪਹੁੰਚੋ ਤੇ ਇਸ ਯਾਤਰਾ ਦਾ ਦੀ ਸ਼ੋਭਾ ਵਧਾਓ। ਇੱਕ ਮੈਂ ਦੁਬਾਰਾ ਰਿਪੀਟ ਕਰ ਰਿਹਾ ਕਿ ਇਹ ਕੋਈ ਪੋਲੀਟੀਕਲ ਮੰਚ ਨਹੀਂ ਹੈ, ਇਹ ਸਾਰੇ ਸਮਾਜਿਕ ਸੰਗਠਨਾਂ ਦਾ, ਕਿਉਂਕਿ ਤਿਰੰਗਾ ਸਭ ਦਾ ਹੈ, ਉਹ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ ਹੈ। ਇਹ ਦੇਸ਼ ਸਭ ਦਾ ਹੈ, ਇਹ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ ਹੈ। ਉਵੇਂ ਹੀ ਰਾਜਪੁਰਾ ਵੀ ਸਭ ਦਾ ਹੈ, ਇਹ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ ਹੈ। ਤਾਂ ਰਾਜਪੁਰਾ ਦੇ ਵਿੱਚ ਤਿਰੰਗਾ ਯਾਤਰਾ ਖਾਟੂ ਸ਼ਾਮ ਮੰਦਰ ਤੋਂ ਅੱਜ ਸ਼ਾਮ ਨੂੰ ਛੇ ਵਜੇ, ਅੱਜ ਦਾ ਮਤਲਬ ਹੈ ਅੱਜ ਸੱਤ ਵਜੇ ਤੱਕ ਇਹ ਯਾਤਰਾ ਚੱਲੇਗੀ, ਛੇ ਤੋਂ ਸੱਤ ਹੈ ਔਰ ਸੱਤ ਤਰੀਕ ਨੂੰ, ਅੱਜ ਦਾ ਮਤਲਬ ਸੱਤ ਤਰੀਕ ਨੂੰ ਇਹ ਯਾਤਰਾ ਰਹਿਣੀ ਹੈ। ਤਾਂ ਆਪ ਜੀ ਨੂੰ ਸਾਰਿਆਂ ਨੂੰ ਨਿਵੇਦਨ ਹੈ ਕਿ ਇਸ ਯਾਤਰਾ 'ਚ ਪਹੁੰਚੋ ਤੇ ਇਸ ਯਾਤਰਾ ਦੀ ਸ਼ੋਭਾ ਨੂੰ ਵਧਾਓ। ਛੇ ਵਜੇ ਤੋਂ ਸੱਤ ਵਜੇ ਤੱਕ ਤਿਰੰਗਾ ਯਾਤਰਾ ਪੈਦਲ ਰਹੇਗੀ, ਕਿ ਕਿਸੇ ਤਰ੍ਹਾਂ ਦਾ ਕੋਈ ਸਕੂਟਰ, ਮੋਟਰਸਾਈਕਲ, ਕਾਰ, ਵਾਹੀਕਲ ਨਹੀਂ ਲੈ ਕੇ ਆਉਣਾ। ਤਾਂ ਬਹੁਤ ਧੰਨਵਾਦ ਸਾਰਿਆਂ ਨੂੰ, ਨਮਸਕਾਰ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਤਿਰੰਗਾ ਉੱਚਾ ਰਹੇ ਹਮਾਰਾ।